ਭੈਣ ਜੀ, ਦੀਪ ਦਾ ਤਾਂ ਤੁਸੀਂ ਹੁਣ ਨਾ ਫਿਕਰ ਹੀ ਨਾ ਕਰੋ। ਵੇਖੋ, ਜੇ ਰੱਬ ਨੇ ਉਹਦੇ ਤੇ ਦਿਨ ਮਾੜੇ ਆਂਦੇ ਆ ਨਾ, ਤੇ ਉਹ ਕੱਢਣੇ ਤੇ ਪੈਣੇ ਹੀ ਆ ਸਾਨੂੰ। ਤੇ ਜੇ ਅਸੀਂ ਹੁਣ ਇੱਥੇ ਲੈਣਤੀ ਆ ਨਾ, ਤੇ ਤੁਸੀਂ ਇਹ ਨਾ ਗੱਲ ਕਰੋ ਕਿ ਖਰੇ ਵਹੁਟੀ ਕਿੱਦਾਂ ਦੀ, ਵਹੁਟੀ ਦਾ ਸੁਭਾਅ ਵੀ ਇਦਾਂ ਦਾ ਹੀ ਆ। ਜਦੋਂ ਅਸੀਂ ਬੈਠੇ ਆ ਨਾ, ਜੀਂਦੇ ਜਾਗਦੇ ਆ, ਤੇ ਵਹੁਟੀ ਤੇ ਕੀ ਆਇਆ? ਥੋੜਾ ਜਿਹਾ ਵਹੁਟੀ ਦਾ ਸੁਭਾਅ ਕਾਲਾ ਵਾ, ਹੋਰ ਉਹ ਦਿਲ ਦੀ ਸਾਫ਼ ਆ, ਦਿਲ 'ਚ ਨਹੀਂ ਉਹਦੇ 'ਚ ਕੋਈ ਵੀ ਗੱਲ ਹੈਗੀ। ਉੱਥੇ ਵੀ ਜਾਈਦਾ ਸੀ ਨਾ, ਤੇ ਦਵਿੰਦਰ ਰੌਲਾ ਰੱਪਾ ਬੜਾ ਪਾਉਂਦੀ ਸੀ, ਉਹ ਵੀ ਸਾਡੇ ਕੋਲ ਜਰਿਆ ਨਹੀਂ ਸੀ ਜਾਂਦਾ। ਤੇ ਹੁਣ ਦਿਨ ਤੇ ਉਹਦੇ ਵਿਚਾਰੀ ਦੇ ਅਸੀਂ ਕੱਢਣੇ ਹੀ ਆ।
ਗੱਲ ਤੇ ਤੁਹਾਡੀ ਭੈਣ ਜੀ ਠੀਕ ਵਾ, ਪਰ ਵੇਖੋ ਮੈਂ ਹੁਣ ਤਿੰਨ ਤਿੰਨ ਜੀ ਜਦੋਂ ਤੁਸੀਂ ਇੱਧਰ ਨੂੰ ਲੈਣ ਤੇ ਘਰੋਂ, ਮੇਰੇ ਘਰ ਦੀ ਰੌਣਕ ਆ ਗਈ ਆ। ਪਰ ਹੁਣ ਨਾ ਘਰ ਜਿਹੜਾ ਖਾਣ ਨੂੰ ਪੈਂਦਾ ਵਾ, ਦਵਿੰਦਰ ਦੀ ਤੇ ਜ਼ਬਾਨ ਨੇ ਇੱਥੇ ਤੱਕ ਸਾਰੀਆਂ ਗੱਲਾਂ ਲਿਆਤੀਆਂ ਵਾ। ਇਹ ਕਹਿੰਦੇ ਨਾ ਵੀ ਜ਼ਬਾਨ ਜਿਹੜੀ ਅੰਦਰ ਰਵੇ ਤੇ ਸਾਰਾ ਕੁਝ ਸਹੀ ਹੁੰਦਾ ਵਾ, ਪਰ ਮੇਰਾ ਤੇ ਘਰ ਹੀ ਖੇਰੂ ਖੇਰੂ ਹੋ ਗਿਆ ਵਾ। ਕੀ ਕਰਾਂ, ਨਿੱਕੀ ਜੀ ਨੂੰ ਮੈਂ ਲਈ ਫਿਰਦੀ ਸੀ, ਕਦੀ ਉੱਥੇ ਖਲੋ ਕਦੀ ਉੱਥੇ ਖਲੋ, ਐਦਾਂ ਖਲੋਈਏ ਨਹੀਂ ਖਲੋਤਾ ਜਾਂਦਾ ਸਿਆਣੇ ਬੰਦੇ ਕੋ। ਤੇ ਕੀ ਕਰਾਂ ਹੁਣ ਮੈਂ, ਹੁਣ ਕਹਿ ਤੇ ਕੁਛ ਨਹੀਂ ਸਕਦੀ, ਤੁਸੀਂ ਵੀ ਮਾਪੇ ਹੀ ਹੋ, ਜਿੰਨਾ ਮੈਨੂੰ ਫਿਕਰ ਉਦੋਂ ਜ਼ਿਆਦਾ ਤੁਹਾਨੂੰ ਫਿਕਰ ਵਾ। ਪਰ ਇਹ ਵਾ ਵੀ ਪਰ ਮੇਰਾ ਘਰ ਖਾਲੀ ਹੋ ਗਿਆ ਵਾ, ਮੇਰੇ ਕੋ ਮੈਨੂੰ ਉੱਥੇ ਖਲੋਣਾ ਨਹੀਂ ਚੰਗਾ ਲੱਗਦਾ। ਨਹੁੰ ਤੇ ਮੇਰੀ ਚੱਲ ਦਵਿੰਦਰ ਹੈ ਹੀ ਆ, ਜ਼ਬਾਨ ਐਡੀ ਆ, ਪਰ ਉਹਦੀ ਜ਼ਬਾਨ ਅਜੇ ਵੀ ਉਦਾਂ ਦੀ ਆ। ਜੇ ਤੁਸੀਂ ਕਹੋ ਨਾ ਵੀ ਹੁਣ ਉਹਦੀ ਜ਼ਬਾਨ ਚੰਗੀ ਹੋ ਗਈ, ਚੰਗੀ ਨਹੀਂ ਹੋਈ। ਮੈਂ ਤੇ ਸੂਲਾਂ ਤੇ ਟੰਗੀ ਗਈ, ਆਪਣਾ ਪਰਿਵਾਰ ਖੇੜੂ ਖੇਰੂ ਮੇਰਾ ਹੋ ਗਿਆ ਵਾ।
ਹੁਣ ਤੇ ਭੈਣ ਜੀ ਦੀਪ ਆ ਗਈ ਆ ਤੇ ਵਿਹੜਾ ਖੁੱਲਾ ਹੋ ਗਿਆ, ਹੁਣ ਤੇ ਉਹਦੀ ਸੌਖੀ ਜਾਨ ਹੋਣੀ ਚਾਹੀਦੀ ਆ, ਹੁਣ ਉਹਨੂੰ ਕਾਹਦੀ ਤੰਗੀ ਆ?
ਲੱਗਦਾ ਵਾ ਵੀ ਦੀਪ ਨਾ ਹੀ ਵੰਜਾਂ ਵਰਿਆਵਾਂ ਦੀ ਚੁੱਕਦੀ ਆ, ਉਹ ਤੇ ਮੇਰੇ ਨਾਲ ਵੀ ਉਹੀ ਉਹਦਾ ਹਾਲ ਵਾ। ਪਰ ਮੈਂ ਕਿੱਥੇ ਨਿਕਲ ਜਾ, ਮੈਂ ਤੇ ਹੁਣ ਘਰੇ ਰਹਿਣਾ ਨਾ, ਕੀ ਕਰਾਂ ਮੈਂ, ਤੁਹਾਨੂੰ ਪਤਾ ਹੀ ਆ ਹੁਣ ਦਵਿੰਦਰ ਦਾ। ਤੇ ਪਰ ਇਹ ਵਾ ਵੀ ਪਰ ਦਵਿੰਦਰ ਨੇ ਨਹੀਂ ਉਹ ਸੁਧਰਨਾ। ਤੇ ਮੈਂ ਤੁਸੀਂ ਵੀ ਦੀਪ ਨੂੰ ਨਾ ਨਿਆਣੇ ਥੋੜੇ ਮਿਲਾਣ ਮੇਰੇ ਘੱਲ ਦਿਆ ਕਰੋ। ਮੈਂ ਕੀ ਕਰਾਂ ਹੁਣ, ਮੇਰੇ ਕੋਲ ਨਹੀਂ ਵੀ ਇੱਧਰ ਆਇਆ ਜਾਂਦਾ, ਤੁਹਾਨੂੰ ਪਤਾ ਪੈਲੀ ਉੱਧਰ ਵੀ ਬੰਦੇ ਜਾਣਾ ਪੈਂਦਾ ਵਾ, ਤੇ ਤੁਸੀਂ ਨਾਲ ਲੈ ਕੇ ਤੇ ਮੈਨੂੰ ਮਿਲਾਇਆ ਕਰਿਓ।
ਤੁਹਾਡਾ ਦੁੱਖ ਤੇ ਮੈਂ ਬੜਾ ਸਮਝਦੀ ਆ, ਨਿਆਣਿਆਂ ਨਾਲ ਰੌਣਕ ਤੇ ਘਰ ਦੇ ਵਿੱਚ ਹੁੰਦੀ ਆ, ਪਰ ਹੁਣ ਜਿਹੜਾ ਗਵਾਂਢੀਆਂ ਦਾ ਮੁੰਡਾ ਜਿਹੜਾ ਦੀਪ ਦੀ ਝੋਲੀ ਦੇ ਵਿੱਚ ਪਾਤਾ ਨਾ, ਉਹਦਾ ਸਾਨੂੰ ਦੁੱਖ ਮਾਰਦਾ ਈ। ਇੰਨੇ ਚਿਰ ਦਾ ਇੰਨਾ ਕੁ ਹੋਣ ਡਿਆ ਸੀ, ਅਸੀਂ ਉਦੋਂ ਦਾ ਕਦਮ ਨਹੀਂ ਚੁੱਕਿਆ, ਉਦੋਂ ਦਾ ਅਸੀਂ ਦੀਪ ਨੂੰ ਨਹੀਂ ਆਂਦਾ। ਜਦੋਂ ਇਦਾਂ ਦੀਆਂ ਗੱਲਾਂ ਹੋਣ ਡੈ ਪੈਣ, ਉਹਦੀ ਧੀ ਵੀ ਜਵਾਨ ਹੋਣ ਡਈ ਆ, ਕੀ ਗੱਲ ਉਹਦਾ ਮਗਰ ਹੈ ਨਹੀਂ ਕੋਈ ਵੀ? ਉਹ ਕਿਹੜੀ ਕਦੇਸਣ ਸੀ? ਉਹਦੇ ਮੂੰਹ ਤੇ ਵੀ ਕਿਹਾ ਸੀ ਤੇ ਤੁਸੀਂ ਆਂਦੇ ਸੀ ਦੀਪ ਨੂੰ ਕਹਿੰਦੇ ਸੀ।
ਭੈਣ ਜੀ ਮੈਂ ਤੇ 100 ਦੀ ਇੱਕੋ ਨਿਬੇੜਦੀ ਆ ਵੀ ਰੱਸਾ ਜਿੰਨਾ ਮਰਜ਼ੀ ਲੰਮਾ ਹੋਵੇ ਸਿਰੇ ਤੇ ਗੰਢ ਆਉਂਦੀ ਆਉਂਦੀ ਆ। ਕੋਈ ਗੱਲ ਨਹੀਂ, ਮੇਰੇ ਆ ਨਾ, ਮੇਰੀ ਔਲਾਦ ਰਹਿਣੀ ਆ, ਕੋਈ ਗੱਲ ਨਹੀਂ ਜੇ ਟਾਈਮ ਕੱਢ ਲੈਣਗੇ ਉਹਨਾਂ ਦਾ, ਉਹਦੀ ਵੀ ਸੌਖੀ ਹੋ ਜਾਊਗੀ, ਇਹਦਾ ਵੀ ਮੇਰੀ ਧੀ ਦਾ ਵੀ ਦੀਪ ਦਾ ਵੀ ਟਾਈਮ ਨਿਕਲ ਜਾਊਗਾ। ਪਰ ਆਉਣਾ ਤੇ ਚਲੋ ਉੱਥੇ ਹੀ ਆ ਨਾ, ਸਾਰੇ ਜਾਇਦਾਦ ਉਹਦੀ ਉੱਥੇ ਮੇਰੇ ਪੁੱਤ ਦੀ ਆ, ਵਿਆਹੀ ਆ। ਮੈਨੂੰ ਵੀ ਕੋਈ ਪੁੱਛ ਕੇ ਵੇਖੇ, ਤਿੰਨ ਜੀ ਮੇਰੇ ਘਰੋਂ ਨਿਕਲੇ ਆ, ਮੇਰਾ ਵੀ ਢਿੱਡ ਪੁੱਛਿਆ ਜਾਂਦਾ ਵਾ। ਧੀਆਂ ਆਪਣੇ ਘਰ ਹੀ ਵੱਸਦੀਆਂ ਸੌਖੀਆਂ ਲੱਗਦੀਆਂ ਵਾ।
ਉਹ ਤੇ ਭੈਣ ਜੀ ਸਾਨੂੰ ਵੀ ਪਤਾ ਵਾ ਵੀ ਧੀਆਂ ਸਹੁਰੇ ਘਰ ਹੀ ਵੱਸਦੀਆਂ ਚੰਗੀਆਂ ਲੱਗਦੀਆਂ ਵਾ। ਵਸਣ ਵਾਸਤੇ ਵਿਆਹੀ ਸੀ, ਹੋਰ ਉਜਾੜਨ ਵਾਸਤੇ ਤੇ ਨਹੀਂ ਸੀ ਵਿਆਹੀ।
ਦੀਪ, ਤੈਨੂੰ ਮੈਂ ਬੜੀ ਵਾਰ ਸਮਝਾਇਆ ਵਾ, ਤੂੰ ਇਹਨਾਂ ਕੰਮਾਂ ਦੇ ਵਿੱਚ ਨਾ ਪੈ, ਉਹਨੇ ਤੇਰੇ ਤੇ ਸਭ ਕੁਝ ਸੁੱਟ ਦੇਣਾ ਤੇ ਤੂੰ ਫੇਰ ਨਾ ਔਖੀ ਹੋਣਾ ਈ ਇਹ ਗੱਲ 'ਚ।
ਉਹ ਨਹੀਂ, ਕੋਈ ਗੱਲ ਨਹੀਂ ਪਾਪਾ ਜੀ, ਗੋਹਾ ਕੂੜਾ ਕਰਨ ਲੱਗਿਆ ਆ, ਉਹਨੂੰ ਹੁੰਦਾ ਵਾ ਵੀ ਮੈਨੂੰ ਨਾ ਕਰਨਾ ਪਵੇ ਤੇ ਚੱਲ ਇੰਨਾ ਕੁ ਮੈਂ ਕਰ ਲੂੰਗੀ ਤੇ ਇੰਨੇ ਨਾਲ ਉਹ ਵੀ ਖੁਸ਼ ਆ। ਇਹਦੀ ਕਿਹੜੀ ਗੱਲ ਆ, ਘਰ ਦਾ ਕੰਮ ਆ।
ਤੇ ਜਦੋਂ ਤੂੰ ਨਹੀਂ ਇੱਥੇ ਆਈ, ਉਦੋਂ ਕੌਣ ਕਰਦਾ ਸੀ?
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਹੁਣ ਮੈਂ ਫਿਰ ਆਪਣਾ ਟਾਈਮ ਤੇ ਪਾਸ ਕਰਨਾ ਆ, ਜ਼ਰੂਰ ਆਪਾਂ ਘਰੇ ਕਲੇਸ਼ ਪਵਾਉਣਾ?
ਮੈਨੂੰ ਇਹ ਗੱਲ ਦੱਸ, ਨਾਲੇ ਤੇਰੀ ਸੱਸ ਆਈ ਆ, ਉਹ ਕੀ ਆਖੂਗੀ, ਕੁੜੀ ਨੂੰ ਇਹਨਾਂ ਨੇ ਗੋਹਾ ਸੁੱਟਣ ਡਾਇਆ ਸੀ ਇੱਥੇ।
ਕੋਈ ਗੱਲ ਨਹੀਂ ਪਾਪਾ ਜੀ, ਫਿਰ ਕੀ ਆ, ਘਰ ਦਾ ਕੰਮ ਆ, ਮੈਂ ਕਿਤੇ ਬਾਹਰ ਕਿਸੇ ਦੇ ਘਰ ਕਰਨ ਜਾਣ ਡਈ ਆ ਕੰਮ ਜਿਹੜਾ ਆਖੂਗੀ? ਉੱਥੇ ਵੀ ਤਾਂ ਕੰਮ ਕਰਕੇ ਖਾਣ ਡਈ ਹਾਂ ਮੈਂ ਕਿਹੜਾ।
ਓਏ ਪਤਾ ਅਗਲੇ ਨੂੰ ਹੋ ਜਾਂਦਾ ਵਾ, ਕਰੀ ਜਾਂਦੇ ਆ, ਮੈਂ ਉਹ ਕੰਨੀ ਖਚਕਾ ਕੇ ਅਰਮਾਨ ਨਾਲ ਲਾਂਭੇ ਹੋ ਜਾ ਕਰੂਗੀ।
ਕੋਈ ਗੱਲ ਨਹੀਂ ਪਾਪਾ ਜੀ, ਨਿਆਣੀਆਂ ਵੀ ਦੁੱਧ ਪੀਂਦੀਆਂ ਵਾ, ਫਿਰ ਕਿਹੜੀ ਗੱਲ ਆ ਜੇ ਮੈਂ ਕੰਮ ਕਰ ਲੂੰਗੀ ਤੇ।
ਉਹ ਮੈਂ ਨਾ ਵਾ ਮੰਨਦਾ ਵਾਂ ਇਸ ਗੱਲ ਨੂੰ, ਨਿਆਣੀਆਂ ਪੀਂਦੀਆਂ ਵਾ ਦੁੱਧ, ਪਰ ਪੱਠੇ ਪਾਈਦੇ ਆ ਤੇ ਪੀਂਦੀਆਂ ਵਾ ਨਾ। ਤੇ ਦੂਜੇ ਗੱਲ ਰਹੀ, ਆਪਣੀ ਸੱਸ ਨਾਲ ਕੋਈ ਗੱਲ ਨਾ ਕਰੀ, ਇਦਾਂ ਦੀਆਂ ਗੱਲਾਂ ਚੱਲਦੀਆਂ ਹੀ ਰਹਿੰਦੀਆਂ ਮਨਜੀਤ ਬਾਰੇ। 100 ਘਰਾਂ ਦੇ ਓਹਲੇ ਪੜਦੇ ਹੁੰਦੇ ਆ ਤੇ ਮੁੜ ਕੇ ਮਿਹਣੇ ਵੱਜਣ ਡੈ ਪੈਂਦੇ ਆ।
ਉਹ ਪਾਪਾ ਜੀ, ਸਵੇਰ ਦੇ ਉਹ ਆਏ ਆ, ਚਾਹ ਮੈਂ ਬਣਾਈ, ਰੋਟੀ ਮੈਂ ਖਵਾਈ, ਉਹ ਤੋਂ ਕਾਹਦਾ ਓਹਲਾ ਵਾ? ਉਹਨੇ ਵੇਖ ਹੀ ਲਿਆ ਵਾ, ਵੇਰ ਕੇ ਅੰਦਰ ਪਈ ਆ ਵੀ ਮੈਂ ਨਹੀਂ ਕੱਖ ਕਰਨਾ, ਤੇ ਜਿਹੜਾ ਕੋਈ ਭੈਣ ਭਰਾ ਆਉਂਦਾ ਉਹਨੂੰ ਕਿਹੜਾ ਦੀਂਹਦਾ ਨਹੀਂ ਆ।
ਚੱਲ ਕੋਈ ਨਹੀਂ, ਉਹਨੂੰ ਪੁੱਛ ਲਵਾਂ ਮੈਂ, ਉਹਨੂੰ ਜਾ ਲੈਣ ਦੇ ਤੇ ਤੇਰੀ ਸੱਸ ਨੂੰ, ਤੇ ਫੇਰ ਪੁੱਛੂ ਉਹਨੂੰ ਮੈਂ।
ਆਹੋ, ਚਲੋ ਕੋਈ ਗੱਲ ਨਹੀਂ।
ਕਦੋਂ ਦੀ ਗੋਹਾ ਸੁੱਟਣ ਆਈ ਓ ਤੇ ਇੱਥੇ ਕੁਹਾੜੀਆਂ ਸੁੱਟ ਕੇ ਤੇ ਬੈਠੀ ਆ। ਦੋ ਜਣਿਆਂ ਨੇ ਅੰਦਰ ਮੂੰਹ ਜੋੜੇ ਆ, ਉਹ ਮੁਣ ਮੁਣ ਅੰਦਰ ਪਤਾ ਨਹੀਂ ਕੀ ਕਰਨ ਡਈਆਂ। ਇਹਨਾਂ ਪੇਤੀ ਨੇ ਇੱਥੇ ਮੂੰਹ ਜੋੜੇ ਮੁਣ ਮੁਣ ਕਰਨ ਡੇ। ਮੇਰੇ ਘਰੋਂ ਖਾ ਕੇ ਤੇ ਮੇਰੇ ਸਿਰ 'ਚ ਗਲੀਆਂ ਕਰਨ ਡਈ ਆ। ਕੀ ਦੱਸ ਇਹਨਾਂ ਦਾ ਇਲਾਜ ਕੋਈ ਕਰੂ ਤੇ ਕੀ ਨਾ ਕੀ ਕਰੂਗਾ। ਸਮਝ ਹੀ ਨਹੀਂ ਆਉਂਦੀ ਇਹਨਾਂ ਦੀ ਵੀ ਮੈਂ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ। ਮੇਰੀਆਂ ਬੁਰਿਆਈਆਂ ਕਰਨ ਡਈਆਂ ਈ ਓ ਮੇਰੇ ਘਰੇ ਹੀ। ਦੀਪ, ਹੁਣ ਬੱਸ ਕਰਨਾ ਸੀ ਗੋਹੇ ਕੂੜੇ ਦਾ ਕੰਮ? ਘੰਟਾ ਹੋ ਗਿਆ ਤੈਨੂੰ ਇੱਧਰ ਆਈ ਨੂੰ, ਕਿ ਜਾਂ ਸੱਸ ਨੂੰ ਸਾਬਤ ਕਰਕੇ ਦੱਸਣਾ ਵੀ ਮੈਂ ਇੱਥੇ ਆਣ ਕੇ ਸਾਰਾ ਹੀ ਕੰਮ ਕਰਨ ਡਈ ਆ?
ਲੈ ਭਾਬੀ ਜੀ, ਇਹ 'ਚ ਸਾਬਤ ਕਰਨ ਵਾਲੀ ਕਿਹੜੀ ਗੱਲ ਆ? ਅਕਸਰ ਨੂੰ ਘਰ ਦਾ ਕੰਮ ਹੀ ਕਰਨ ਡਈ ਮੈਂ, ਕੋਈ ਬਾਹਰ ਕਿਸੇ ਦਾ ਕਰਨ ਡਈ ਆ? ਸੱਸ ਵਾਲੀ ਵਿੱਚ ਕਿੱਥੋਂ ਗੱਲ ਆ ਗਈ?
ਤੇ ਮਾਸੀ ਨੇ ਤਾਂ ਬਾਹਰ ਨਿਕਲ ਕੇ ਇਹੋ ਹੀ ਆਣ ਕੇ ਆਖਣਾ ਨਾ ਵੀ ਗੋਹਾ ਕੂੜਾ ਕਰਨ ਡਈ ਆ।
ਜੇ ਮੈਂ ਛੱਡ ਕੇ ਬਹਿ ਜਾਂਦੀ ਆ ਤੇ ਫਿਰ ਤੁਸੀਂ ਆਖਣਾ ਸੀ ਸੱਸ ਆਈ ਆ ਤੇ ਇਹਨੇ ਕੰਮ ਛੱਡ ਕੇ ਬਹਿ ਗਈ ਆ, ਵੀ ਖਰੇ ਇਹਨੇ ਕੰਮ ਕਿਉਂ ਛੱਡਤੇ ਸਾਰੇ ਅੱਜ, ਤੁਸੀਂ ਮੈਨੂੰ ਕਿਸੇ ਪਾਸੇ ਵੀ ਨਹੀਂ ਰਹਿਣ ਦੇਣਾ।
ਹੱਦ ਮੁੱਕ ਗਈ ਦੀਪ ਤੁਹਾਡੇ ਵਾਲੀ। ਮੈਂ ਜਾਣਦੀ ਆ ਜੋ ਤੁਹਾਡੇ ਢਿੱਡ 'ਚ ਗੱਲਾਂ ਚੱਲਣ ਡੀਆਂ। ਉਹਨਾਂ ਨੇ ਕੁੜਮਣੀਆਂ ਕੁੜਮਣੀਆਂ ਅੰਦਰ ਬੁੜਬੜ ਲਾਈ, ਤੁਸੀਂ ਮਾਂ ਕੀ ਪੇਤੀ ਨੇ ਇੱਥੇ ਬੁੜਬੜ ਲਾਈ ਆ। ਸਭ ਜਾਣਦੀ ਤੁਹਾਡੀਆਂ ਗੱਲਾਂ ਮੈਂ।
ਹੱਦ ਹੋਈ ਆ ਭਾਬੀ ਵਾਲੀ। ਸੱਚ ਹੀ ਕਿਸੇ ਨੇ ਕਿਹਾ ਵਾ ਵੀ ਦਾਤਰੀ ਨੂੰ ਇੱਕ ਬੰਨੇ ਆ ਤੇ ਦੁਨੀਆ ਨੂੰ ਦੋਵੇਂ ਬੰਨੇ ਹੀ ਆ। ਇਹ ਦੋਵੇਂ ਪਾਸੇ ਵਗ ਜਾਂਦੀ ਆ, ਨਾ ਕਰਦਿਆਂ ਨੂੰ ਜੀਣ ਦਿੰਦੀ ਆ ਤੇ ਨਾ ਨਾ ਕਰਦਿਆਂ ਨੂੰ।
ਜੋ ਬੰਦਾ ਕੀ ਹਾਲ ਆ ਭੈਣ ਜੀ?
ਠੀਕ ਜੇ ਜੋਬਨ ਦਾ ਹਾਲ, ਉਹਦਾ ਕੰਮ ਵਧੀਆ ਚੱਲਣ ਡਿਆ ਵਾ ਤੇ ਚਲੋ ਆਂਦੇ ਹੁੰਦੇ ਟਾਈਮ ਕੱਢਣ ਵਾਲੀ ਗੱਲ, ਪੈਸੇ ਚਾਰ ਬਣਦੇ ਆ। ਹੁਣ ਅਜੇ ਆਊਗਾ ਲੇਟ ਹੀ।
ਮਾਸੀ ਜੀ, ਚਾਹ ਬਣਾ ਕੇ ਲਿਆਵਾਂ ਥੋੜੀ ਥੋੜੀ?
ਨਹੀਂ ਮਨਜੀਤ, ਚਾਹ ਨਹੀਂ, ਅੱਗੇ ਦੋ ਵਾਰ ਪੀ ਲਈ ਆ। ਕੋਈ ਨਹੀਂ, ਤੂੰ ਤਾਂ ਹੋ ਕੇ ਬਹਿ ਮੇਰੇ ਲਾਗੇ ਇੱਥੇ ਆ।
ਮੈਂ ਤਾਂ ਆਖਿਆ ਬਣਾ ਕੇ।
ਕੀ ਕਰਨ ਡਿਆ ਸੀ ਤੂੰ? ਤੂੰ ਕਿੱਥੇ ਗਈ ਸੀ?
ਕੁਛ ਨਹੀਂ ਮੰਮੀ, ਬਾਹਰ ਹੀ ਹਾਂ, ਕੰਮ ਕੁਮ ਕਰਨ ਡਈ ਹਾਂ।
ਅੱਛਾ, ਤੇ ਨਿੱਕੀ ਕਿੱਥੇ ਆ?
ਉਹ ਵੇਖੋ, ਨਿੱਕੀ ਵੀ ਬਾਹਰ ਖੇਡਣ ਡਈ।
ਹਾਏ ਹਾਏ, ਤੋ ਠੰਡ ਨਾ ਲਵਾ ਦੀ ਉਹਨੂੰ ਕਿਤੇ। ਹਾਂ ਏਦਾਂ ਤੁਰੀ ਫਿਰਦੀ ਐ, ਇਸ ਵੇਲੇ ਦੀ ਠੰਡ ਹੋ ਜਾਂਦੀ ਆ।
ਨਹੀਂ, ਬਥੇਰੇ ਕੱਪੜੇ ਪਾਏ ਆ, ਠੰਡ ਨੀ ਲੱਗਦੀ।
ਕੱਪੜੇ ਤਾਂ ਪਾਏ ਹੁੰਦੇ, ਫਿਰ ਵੀ ਨੋਜੀ ਆ ਲੱਗ ਜੇ ਨਾ ਤਾਂ ਫਿਰ ਨਿਆਣੇ ਦਾ ਔਖਾ ਹੋ ਜਾਂਦਾ ਵਾ।
ਉਹ ਮੰਮੀ ਬਹਿੰਦੀ ਨਹੀਂ ਅੰਦਰ, ਮੈਂ ਤਾਂ ਬਥੇਰਾ ਆਂਦੀ ਵੀ ਬਵੇ ਤੇ ਪਰ ਤੁਹਾਨੂੰ ਪਤਾ ਹੀ ਆ ਉਹਦਾ, ਉਹ ਟਿਕਦੀ ਆ।
ਉੱਥੇ ਤੇ ਮੈਂ ਚੱਲ ਇਹ ਹੀ ਵੀ ਤੇ ਗਰਮੀਆਂ ਹੀ ਉਦੋਂ ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਖੇਡਦੇ ਰਹੇ, ਨਿਆਣੇ ਨੂੰ ਹਵਾ ਦਾ ਹੋ ਜਾਂਦਾ ਫਿਰ ਨੱਕ ਹਵਾ ਚ।
ਰੋਟੀ ਖਾਣ ਡਈ, ਨਾਲੇ ਡੈਡੀ ਰੋਟੀ ਖਾਣ ਡਿਆ ਤੇ ਉਹ ਵੀ ਨਾਲ ਬਹਿ ਗਈ ਆ।
ਠੀਕ ਜੀ, ਹੋਰ?
ਬਸ ਵਧੀਆ ਮਾਸੀ ਜੀ, ਤੁਸੀਂ ਦੱਸੋ।
ਹੁਣ ਮੇਰੀ ਬੀਬੀ ਧੀ ਬਣ ਕੇ ਨਾ ਤੇ ਝੱਟ ਇਹਦੇ ਸਾਲ ਦੋ ਸਾਲ ਨਿਕਲ ਜਾਣੇ ਆ, ਤੇ ਐਂ ਟਾਈਮ ਕੱਢਦੀ ਆ ਵੀ ਤੇਰੀ ਜਿੱਦਾਂ ਭੈਣਾਂ ਭੈਣਾਂ ਹੁੰਦੀਆਂ ਵਾ, ਨਾਲੇ ਦਵਿੰਦਰ ਦਾ ਨੱਕ ਭੱਜੂਗਾ ਵੀ ਭਰਜਾਈ ਕੋ ਗਈ ਸੀ ਤੇ ਭਰਜਾਈ ਨੇ ਸੋਹਣਾ ਟਾਈਮ ਕੱਢਿਆ ਵਾ। ਚੰਗਾ ਸੋਭਾ ਲੈਣੀ ਮੇਰੀ ਧੀ।
ਠੀਕ, ਕੋਈ ਨੀ ਮਾਸੀ ਜੀ, ਉਹ ਤੇ ਹੈ ਹੀ ਆ। ਮਾਸੀ ਜੀ, ਚਲੋ ਉਹ ਤੇ ਏਦਾਂ ਹੀ ਆ, ਜਦੋਂ ਮੰਮੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡਹਿ ਪੈਂਦੇ ਨਾ ਬੁੜ ਬੁੜ ਤੁੜ ਤੁੜ ਕਰਨ, ਤੇ ਫੇਰ ਹੋ ਜਾਂਦਾ ਵਾ ਇਹ ਵੀ ਮੈਨੂੰ ਸਾਰੀ ਬਦਨਾਮੀ ਦੇਣੀ ਆ ਇਹਨਾਂ ਨੇ ਜਾਂ ਕਿੱਦਾਂ ਵੀ ਆ। ਜੀ ਨਿਆਣਿਆਂ ਨੂੰ ਮੈਨੂੰ ਝਿੜਕਣਾ ਵੀ ਪੈਂਦਾ, ਡੁੱਲੇ ਵਿਗੜੇ ਤੋਂ ਕਹਿਣਾ ਵੀ ਪੈਂਦਾ, ਤੇ ਮੰਮੀ ਫਿਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਿਆਣਿਆਂ ਤੋਂ ਹੀ ਕਹਿੰਦੀ ਵੀ ਤੂੰ ਨਿਆਣਿਆਂ ਨੂੰ ਕੁਛ ਕਹਿੰਦੀ ਕਿਉਂ ਆ। ਇਸੇ ਗੱਲ ਤੋਂ ਸਾਡੇ ਘਰੇ ਮੰਮੀ ਲੜਾਈ ਪਾ ਲੈਂਦੇ ਆ।
ਮਨਜੀਤ, ਪਹਿਲੀ ਗੱਲ ਤੇ ਇਹ ਵਾ, ਵੇਖ ਧੀਏ, ਜਦੋਂ ਆਪਾਂ ਘਰ ਘਰ ਦੀ ਕਹਾਣੀ ਆ, ਚਾਰ ਦੀਵਾਰੀ 'ਚ ਹੋਵੇ ਨਾ ਜਦੋਂ ਸਾਰੇ ਚਾਰ ਜਾਣੇ, ਉਦੋਂ ਬੜਾ ਕੁ ਹੋ ਜਾਂਦਾ ਹੁੰਦਾ ਵਾ। ਤੇ ਇਹ ਜਰਨੀਆਂ ਜਿਹੜੀਆਂ ਨਾ ਆਪਣੀ ਚਾਰ ਦੀਵਾਰੀ 'ਚ ਹੀ ਜਰ ਲਈਏ ਨਾ ਤੇ ਬਾਹਰ ਨਾ ਨਿਕਲਦੇ ਸੋਭਾ ਪੁੱਤ ਉਹਨੂੰ ਕਹੀਦਾ ਵਾ।
ਉਹੀ ਆ ਨਾ ਮਾਸੀ ਜੀ ਫਿਰ।
ਵੇਖੋ ਭੈਣ ਜੀ, ਨਿਆਣਿਆਂ ਤੋਂ ਨਹੀਂ ਕੁਛ ਵੀ ਕਹਿਣਾ, ਨਿਆਣਿਆਂ ਨੂੰ ਝਿੜਕਣਾ ਹੀ ਪੈਂਦਾ ਵਾ। ਨਿਆਣਿਆਂ ਨੂੰ ਜੇ ਆਪਾਂ ਪਿਆਰ ਕਰਨਾ ਨਾ, ਚੋਗਾ ਦੇਣਾ ਖਾਣ ਨੂੰ, ਤੇ ਆਪਾਂ ਝਿੜਕਣ ਦਾ ਵੀ ਸਾਨੂੰ ਕੋਈ ਡਰ ਨਹੀਂ ਆ। ਇਹਨੂੰ ਇੰਨੀ ਹੱਲਾਸ਼ੇਰੀ ਦੇਣੀ ਨਹੀਂ ਚਾਹੀਦੀ, ਨਿਆਣੇ ਵਿਗੜ ਜਾਂਦੇ ਆ। ਮੈਂ ਸਮਝਦੀ ਇਸ ਗੱਲ ਨੂੰ, ਦੋਤੇ ਦੋਤੀਆਂ ਨਾ ਬਹੁਤ ਪਿਆਰ ਹੁੰਦਾ ਵਾ। ਨਾਨਕੇ ਮੇਲ ਜਿਹੜਾ ਹੁੰਦਾ ਨਾ, ਆਂਦੇ ਨਾਨੀ ਹੁੰਦੀ ਤੇ ਨਾਨਾ ਉਹ ਜ਼ਿਆਦਾ ਚਾਅ ਕਰਦੇ ਆ। ਕੋਈ ਪਟੋਕੀ ਵੀ ਮਾਰਦੇ ਤੇ ਕਹਿ ਦਿੰਦੇ ਇਹ ਵੀ ਕਿਉਂ ਮਾਰਿਆ ਵਾ। ਕੋਈ ਗੱਲ ਨਹੀਂ ਤੁਸੀਂ ਨਾ।
ਇੱਥੇ ਕਿਹੜਾ ਰਣ ਮਹਿਣ ਵਾ, ਦੋ ਤੇ ਜੀ ਆ, ਨਿਆਣਿਆਂ ਨੂੰ ਨਾ ਜਦੋਂ ਕੋਈ ਝਿੜਕਦਾ ਨਾ, ਐਵੇਂ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਵਾ। ਤੇ ਨਾ ਇਹ ਇੱਕ ਜਣਾ ਤੇ ਇੱਥੇ ਰੋਟੀ ਖਾਣ ਵਾਲਾ ਵਾ ਤੇ ਦੋ ਜਣੀਆਂ ਇਹ ਕੰਮ ਕਰਨ ਵਾਲੀਆਂ। ਮੈਂ ਤੇ ਕਦੀ ਬਾਹਰ ਅੰਦਰ ਵੀ ਨਹੀਂ ਇਹਨਾਂ ਨੂੰ ਜਾਣ ਦਿੱਤਾ, ਕਦੀ ਪੈਲੀ ਬੰਨੇ ਵੀ ਨਹੀਂ ਜਾਣ ਦਿੱਤਾ। ਸਾਗ ਵਾ ਤੇ ਮੈਂ ਆਪ ਤੋੜ ਕੇ ਲਿਆ ਕੇ ਦਿੰਨੀ ਆ। ਸਿਰਫ ਇਹ ਘਰ ਦੀਆਂ ਹੀ ਘਰ ਦਾ ਕਰਦੀਆਂ ਵਾ, ਹੋਰ ਇਹਨਾਂ ਨੂੰ ਮੈਂ ਬਾਹਰ ਅੰਦਰ ਤੇ ਕਦੀ ਜਾਣ ਹੀ ਨਹੀਂ ਦਿੱਤਾ। ਲਿਆਉਣਾ ਅਸੀਂ, ਪਕਾਉਣਾ ਇਹਨਾਂ ਨੇ, ਤੇ ਚਲੋ ਪਕਾਉਣ ਦਾ ਵੀ ਇਹਨਾਂ ਦਾ ਹੱਕ ਬਣਦਾ ਵਾ ਵੀ ਪਕਾ ਕੇ ਦੇਣ। ਤੇ ਨਿਆਣਿਆਂ ਨੂੰ ਕਿਹੜੀ ਗੱਲੋਂ ਝਿੜਕਣਾ ਐਵੇਂ ਭੈਣ ਜੀ, ਨਿੱਕੀ ਨਿੱਕੀ ਗੱਲ ਤੋਂ ਝਿੜਕੀ ਜਾਣਾ, ਉਹ ਵੀ ਨਹੀਂ ਮੈਨੂੰ ਚੰਗਾ ਲੱਗਦਾ।
ਕੋਈ ਗੱਲ ਨਹੀਂ, ਮੈਂ ਤੇ ਇਹੋ ਹੀ ਕਹੂੰਗੀ ਵੀ ਟਾਈਮ ਕੱਢੋ ਰਲ ਮਿਲ ਕੇ।
ਵੇਖ ਲਓ ਮਾਸੀ ਜੀ, ਮੰਮੀ ਦੀ ਆਹ ਗੱਲ ਜੇ। ਹੁਣ ਆਪਾਂ ਦੱਸੋ ਵੀ ਘਰ ਦਾ ਕੰਮ ਹੀ ਕਰਨਾ, ਦਿਹਾੜੀ ਲਾਉਣ ਜਾਇਆ ਕਰੀਏ? ਘਰ ਦਾ ਕਿਹੜਾ ਨਿੱਕਾ ਨਿੱਕਾ ਸਾਰੀ ਦਿਹਾੜੀ ਕੰਮ ਕਿੰਨਾ ਨਿੱਕੇ ਨਿੱਕੇ ਦਿਨ ਮੁੱਕਦਾ ਹੀ ਨਹੀਂ ਆ। ਇੱਕ ਦਿਨ ਮਾਸੀ ਜੀ ਗੱਲ ਵੀ ਕੋਈ ਨਹੀਂ ਹੋਈ, ਇਹਨੇ ਨਾ ਨਿੱਕੀ ਨੇ ਨਾ, ਇਹਦਾ ਨਾਂ ਕੀ, ਰੀਤ ਨੇ ਨਾ ਫੜਿਆ ਸੀ ਸਾਗ ਘੋਟਣਾ ਜਿਹਾ, ਉਹ ਟੇਬਲ ਤੇ ਕੱਚ ਵਾਲੇ ਤੇ ਮਾਰਨ ਡਈ, ਜਿੱਥੋਂ ਗੱਲ ਉਦਣ ਹੋਈ ਤੇ ਮੰਮੀ ਉਸੇ ਗੱਲ ਤੋਂ ਬੋਲਣ ਡਿਆ ਵੀ ਮੈਨੂੰ ਝਿੜਕਿਆ ਮੈਂ ਵੀ ਤੂੰ ਨਿਆਣੀ ਆ, ਚੱਲ ਭਾਵੇਂ ਜਿੱਦਾਂ ਵੀ ਆ, ਤੇ ਤੂੰ ਇਹਨੂੰ ਤੋੜਨ ਡਈ, ਟੁੱਟ ਗਿਆ ਤੇ ਮੁੜ ਕੇ ਛੇਤੀ ਨਾਲ ਨਹੀਂ ਲਿਆ ਜਾਣਾ। ਮੰਮੀ ਆਂਦੀ ਵੀ ਹਾਂ ਜਨਾ ਉਹਨੂੰ ਤੂੰ ਇੰਨੀ ਗੱਲ ਵੀ ਕਿਉਂ ਆਖੀ ਆ।
ਮੈਂ ਤੇ ਤੈਨੂੰ ਇੱਕੋ ਹੀ ਕਹੂੰਗੀ, ਇੱਕੋ ਹੀ ਮੈਂ ਤੈਨੂੰ 100 ਦੀ ਨਿਬੇੜਦੀ ਆ। ਵੇਖ ਪੁੱਤ, ਜਰਨਾ ਸਿੱਖ, ਜਿਹੜੀ ਨਹੁੰ ਧੀ ਨੇ ਜਰ ਲਿਆ ਨਾ, ਉਹਦਾ ਘਰ ਸਵਰਗ ਵਾ।
ਛੱਡੋ ਮੰਮੀ ਜੀ, ਕਿਹੜੀਆਂ ਗੱਲਾਂ ਭਾਬੀ ਤੁਸੀਂ ਲੈ ਕੇ ਬਹਿ ਗਏ ਜੇ, ਇਹ ਵੀ ਕੋਈ ਗੱਲਾਂ ਵਾ? ਐਵੇਂ ਮੰਮੀ ਘੜੀ ਪਾ ਲਾਏ ਆ। ਲਓ ਆ ਗਈ ਤੁਹਾਡੀ ਪੋਤਰੀ ਤੁਹਾਡੇ ਲਈ ਅਮਰੂਦ ਲੈ ਕੇ ਮੰਮੀ।
ਕਿਤੇ ਮੇਰਾ ਬੱਬੂ ਲੈ ਕੇ ਆਇਆ, ਚੀਜ਼ੀ ਲੈ ਕੇ ਆਇਆ ਦਾਦੀ ਵਾਸਤੇ?
ਕਿਹਦੇ ਵਾਸਤੇ ਲਾਇਆ ਵਾ? ਕਿਹਦੇ ਵਾਸਤੇ ਲਾਇਆ? ਦਾਦੀ ਵਾਸਤੇ ਕਿ ਨਾਨੀ ਵਾਸਤੇ? ਨਾਨੀ ਵਾਸਤੇ।
ਨਾਨੀ।
ਨਾਨੀ ਵਾਸਤੇ।
ਵੇਖੋ ਹਾਂ, ਆਵੇ ਹਾਂ ਰੌਣਕ, ਤੇਰੇ ਲਾਗੇ ਰੌਣਕ ਆਈ ਆ।
ਰੌਣਕ ਤੇ ਬੜੀ ਲਾਉਂਦੀ ਆ ਤੇ ਲੜਾਈ ਵੀ ਝੱਟ ਕਰਾ ਦਿੰਦੀ ਆ।
ਤੇ ਮਨਜੀਤ।
ਨਹੀਂ ਚੱਲ ਕੋਈ ਨਹੀਂ ਭਾਬੀ ਜੀ, ਨਿੱਕੀਆਂ ਮੋਟੀਆਂ ਗੱਲਾਂ ਮੰਮੀ ਘਰੇ ਹੋ ਜਾਂਦੀਆਂ ਵਾ, ਮਿੱਟੀ ਪਾਓ ਉੱਤੇ।
ਕੋਈ ਗੱਲ ਨਹੀਂ ਮਨਜੀਤ, ਉਹ ਤੇ ਨਿਆਣੀ ਆ। ਆਂਦੇ ਨਾ ਧੀਆਂ ਧਿਆਣੀਆਂ ਦਾ ਕਰੀਏ ਨਾ, ਰੱਬ ਜ਼ਿਆਦਾ ਦਿੰਦਾ ਵਾ। ਤੇ ਦਿਮਾਗ 'ਚ ਰੱਖਿਆ ਕਰ ਤੂੰ ਮੇਰੀ ਗੱਲ, ਆਪਣੇ ਪੱਲੇ ਬੰਨ ਲਾ।
ਉਹ ਤੇ ਹੈ ਹੀ।
ਚਾਰ ਦੀਵਾਰੀ 'ਚ ਗੱਲ ਰਹਿ ਜੇ ਨਾ, ਉਹਨੂੰ ਲੜਾਈ ਨਹੀਂ ਆਂਦੇ ਹੁੰਦੇ। ਬੜਾ ਕੁਝ ਜਰਨਾ ਪੈਂਦਾ ਹੁੰਦਾ ਵਾ, ਤੇ ਸੰਭਲ ਲਈਏ ਨਾ ਉਹਨੂੰ ਸਭ ਕੁਝ ਵਧੀਆ ਹੋ ਜਾਂਦਾ ਵਾ। ਚੰਗਾ।
ਟੇਬਲ ਤੇ ਬਹਿ ਗਈ ਸੀ ਕੁੜੀ ਤੇ ਟੇਬਲ ਕਿਹੜਾ ਉਹ ਟੁੱਟ ਚੱਲਿਆ ਸੀ,
ਦਾਦੀ ਨੂੰ ਦੋ, ਦਾਦੀ ਨੂੰ ਦੋ ਪੁੱਤ।
ਕੋਈ ਨਹੀਂ,
ਇਹਨੇ ਚੁੱਕ ਕੇ ਰਜਾਈ ਤੇ ਲਿਆ ਕੇ ਸਾਡੇ ਗਾੜੀ ਮਾਰੀ ਕੁੜੀ।
ਓਹੋ
ਤੇ ਤੈਨੂੰ ਪਤਾ
ਕੋਈ ਨਹੀਂ ਭੈਣ ਜੀ,
ਮੰਮੀ ਚੁੱਪ
ਗੁੱਸਾ ਆਉਂਦਾ ਹੀ ਆ।
ਕੋਈ ਨਹੀਂ ਭੈਣ ਜੀ, ਚੁੱਪ ਕਰੋ।
ਕਰੋ ਤੁਸੀਂ, ਕਿਹੋ ਜਿਹੀਆਂ ਗੱਲਾਂ ਲੈ ਕੇ ਬੈਠੇ ਜੇ, ਹੋਰ ਗੱਲਾਂ ਕਰੋ ਤੁਸੀਂ।
ਕੋਈ ਨਹੀਂ, ਕੋਈ ਗੱਲ ਨਹੀਂ। ਤੁਹਾਡਾ ਆਪਣੀ ਔਲਾਦ ਹੁੰਦੀ ਤੇ ਉਹ ਫਿਰ ਵੀ ਮਾਰਦੀ ਤੇ ਇਦਾਂ ਹੀ ਤੁਸੀਂ ਕਰਨਾ। ਕੋਈ ਗੱਲ ਨਹੀਂ, ਇਹ ਨਾ ਕਰਿਆ ਕਰੋ ਵੀ ਕੋਈ ਨਹੀਂ ਦੋਹਤੀ ਆ ਮੇਰੀ, ਉਹਦੀ ਵੀ ਕੁਛ ਲੱਗਦੀ ਆ। ਕੋਈ ਗੱਲ ਨਹੀਂ, ਟਾਈਮ ਕੱਢੋ ਆਪਣਾ ਤੁਸੀਂ। ਦੀਪ,
ਹਾਂਜੀ ਮੰਮੀ।
ਮਗਰਲੀ ਬੱਸ ਜਾਣੀ ਆ ਤੇ ਮੈਂ ਜਾਵਾਂ ਹੁਣ ਭੈਣ ਜੀ, ਮੈਂ ਨਾ ਟਾਈਮ ਦੇ ਨਾਲ ਘਰ ਪਹੁੰਚ ਜੂੰਗੀ। ਤੁਹਾਨੂੰ ਪਤਾ ਵੀ ਦਿਨ ਨੇ
ਮੰਮੀ ਤੁਸੀਂ ਅੱਜ ਰਹੋ ਹਾਂ, ਸਵੇਰੇ ਚੱਲ ਜਿਓ।
ਮੈਂ ਨਹੀਂ ਰਹਿਣਾ ਦੀਪ, ਤੈਨੂੰ ਪਤਾ ਹੀ ਆ ਘਰ ਦੇ ਹਾਲਾਤ ਦਾ। ਤੇ ਤੂੰ ਨਾ ਕੁੜੀਆਂ ਲੈ ਕੇ ਹੁਣ ਇਹਨੂੰ ਘੱਲ ਦਿਓ ਤੇ 2 ਦਿਨ ਇਹਨੇ ਮੇਰੇ ਕੋਲ ਰਹਿਣਾ ਜੀ।
ਚੱਲ ਕੋਈ ਨਹੀਂ, ਮਿਲ ਆਊਗੀ।
ਹਾਂਜੀ, ਤੇ ਚਲੋ ਠੀਕ ਆ ਹੁਣ ਮੈਂ ਨਾ।
ਹਾਂ, ਮਿਲ ਆਊਗੀ 2 ਦਿਨ।
ਲੈ ਝੱਟ ਹੀ ਕਾਹਲੇ ਪੈ ਗਏ ਮੰਮੀ ਤੁਸੀਂ।
ਨਹੀਂ, ਤੂੰ ਚੱਲ ਮੇਰੇ ਨਾਲ ਤੇ ਮੈਨੂੰ ਦੱਸ ਉੱਥੇ ਆਟੋ ਓਟੋ ਕਿ ਬੱਸ ਆਉਂਦੀ ਆ ਤੇ ਚੱਲ ਫਿਰ।
ਮੰਮੀ ਤੁਸੀਂ ਐਵੇਂ ਵਿਚਾਰ ਕਰੀ ਜਾਂਦੇ, ਪਾਪਾ ਜੀ ਨੇ ਝੱਟ ਤੁਹਾਨੂੰ ਚੜਾ ਆਉਣਾ ਸੀ।
ਨਹੀਂ ਹਾਂ ਤੇ ਸੜਕ ਵਾ, ਕੋਈ ਨਾ ਕੋਈ ਆਟੋ ਮਿਲ ਜਾਣਾ ਵਾ ਇੱਥੋਂ।
ਲੈ ਦੱਸ ਤੁਸੀਂ ਐਵੇਂ ਕਰੀ ਜਾਂਦੇ, ਹੁਣ ਨੀ ਕੋਈ ਕਹਿੰਦਾ ਮੇਰਾ ਕੁੜਮ ਆ ਤੇ ਇੰਝ ਆ, ਹੁਣ ਲੋਕੀ ਭੈਣ ਭਰਾਵਾਂ ਵਾਂਗੂ ਵਰਤਦੇ ਆ।
ਤੇ ਦੀਪ, ਮੇਰੀ ਗੱਲ ਸੁਣ, ਇੱਧਰ ਹੋ, ਮੇਰੀ ਗੱਲ ਸੁਣ।
ਹਾਂ ਜੀ।
ਉਹ ਲੱਗਦਾ ਜਿੱਦਾਂ ਆਟੋ ਵਾ ਕਿ ਕੀ ਆਉਣ ਡਿਆ ਵਾ।
ਆਹੋ ਓਦਾਂ ਲੰਘਦੇ ਤੇ ਹੈਗੇ ਆ ਆਟੋ, ਬੱਸਾਂ ਵੀ ਲੰਘ ਜਾਂਦੀਆਂ।
ਮੇਰੀ ਧੀ, ਮੇਰੀ ਗੱਲ ਸੁਣ, ਤੂੰ ਨਾ ਏਦਾਂ ਕਰਿਆ ਕਰ ਵੀ ਸੰਡੇ ਸੁਭਾਅ ਨਾਲ ਮੇਰੀ ਗੱਲ ਸੁਣ, ਮਨਜੀਤ ਦਾ ਸੁਭਾਅ ਵਾ ਥੋੜਾ ਕਾਲਾ, ਤੇ ਤੈਨੂੰ ਪਤਾ ਵੀ ਜਦੋਂ ਅਜੇ ਔਲਾਦ ਨਾ ਹੀ ਹੋਵੇ ਤੇ ਔਲਾਦ ਦਾ ਪਿਆਰ ਕੀ ਹੁੰਦਾ ਉਹਨੂੰ ਅਜੇ ਨਹੀਂ ਪਤਾ, ਤੇ ਤੂੰ ਕਾਹਲੀ ਨਾ ਪਿਆ ਕਰ, ਟਾਈਮ ਕੱਢ ਆਪਣਾ।
ਮੈਂ ਤੇ ਮੰਮੀ ਕਦੀ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤੇ ਆਖ ਦਿੰਨੀ ਆ, ਸਗੋਂ ਮੰਮੀ ਕਾਹਲੇ ਪੈਂਦੇ, ਮੈਂ ਤੇ ਮੰਮੀ ਦੇ ਵੀ ਮੂੰਹ ਗਾੜੀ ਹੱਥ ਰੱਖਦੀ ਵੀ ਮੰਮੀ ਚੁੱਪ ਰਿਹਾ ਕਰੋ, ਨਾ ਕੁਝ ਕਿਹਾ ਕਰੋ, ਉਹਦਾ ਸੁਭਾਅ ਹੀ ਏਦਾਂ ਦਾ ਵਾ ਤੇ ਫਿਰ ਉਹਦੀ ਗੱਲ ਦਾ ਗੁੱਸਾ ਵੀ ਕਾਹਦਾ ਕਰਨਾ।
ਤੈਨੂੰ ਪਤਾ ਦਵਿੰਦਰ ਨੇ ਮਿਹਣੇ ਮਾਰਨੇ ਆ, ਆਖਣਾ ਉੱਥੇ ਭਰਜਾਈ ਨੇ ਏਦਾਂ ਕਰਦੀ ਰਹੀ ਆ।
ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਬਥੇਰੀ ਸਮਝਦਾਰੀ ਤੋਂ ਕੰਮ ਲੈਣ ਡਈ ਆ ਮੈਂ।
ਤੇ ਕੋਈ ਗੱਲ ਨਹੀਂ, ਜੇ ਆਂਦੇ ਹੁੰਦੀ ਨਾ ਨਿਆਣਿਆਂ ਨੂੰ ਤੇ ਉਹ ਪਿਆਰ ਵਾ ਤੇ ਤਾਂ ਹੀ ਉਹ ਕਹਿੰਦੀ ਆ, ਨਹੀਂ ਤੇ ਕੀ ਲੋੜ ਆ ਦੂਜੇ ਨੂੰ ਕਿਉਂ ਨਹੀਂ ਝਿੜਕ ਲੈਂਦੀ।
ਆਹੋ ਇਹਦੀ ਗੱਲ ਆ, ਸਿੰਮੂ ਤੇ ਉਹ ਸਮਝਦਾਰ ਆ, ਉਹ ਤੇ ਉਹ ਨਹੀਂ ਕੋਈ ਗੱਲ
ਇਹ ਤੇ ਉਦਾਂ ਹੀ ਬੜੀ ਸਤਾਨ ਕਰਦੀ ਆ ਤੇ ਫਿਰ ਕਹਿਣਾ ਤੇ ਪੈਂਦਾ ਹੀ ਆ।
ਕਹਿਣਾ
ਤੇ ਜੇ ਫਿਰ ਹੁਣ ਚੀਜ਼ਾਂ ਤੜਾਈ ਜਾਣ ਉਹ ਤੇ ਫਿਰ ਉਹ ਚੰਗੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਜਾਣਾ ਮੇਰੇ ਨਾਲ? ਹਾਏ ਵੇਲਾ ਆਂਦੀ ਨਹੀਂ ਜਾਣਾ।
ਚੱਲ ਹਾਂ ਪਾ ਦੇ, ਨਹੀਂ ਜਾਣਾ ਤੇ ਹਾਂ ਪਾ ਦੇ, ਕੱਲੀ ਹਾਂ ਪਾ ਦੇ। ਤੂੰ ਵੀ ਪਾ ਦੇ। ਹਾਂ ਤੂੰ ਵੀ ਇੱਕ ਕਿਸੀ ਕਰ ਦੇ, ਇੱਕ ਕਰ ਦੇ ਨਾ। ਹੁਣ ਉਹਦਾ ਇੱਥੇ ਜੀ ਲੱਗ ਗਿਆ ਆ, ਹੁਣ ਨਾਨੀ ਨਾਨੀ ਕਰਦੀ।
ਚੱਲ ਆਉਣ ਡਈ ਆ ਬੱਸ ਹੈ, ਮੈਂ ਬਹਿ ਜਾਣੀ, ਤੂੰ ਚੱਲ ਘਰ ਟਾਈਮ ਨਾਲ।
ਨਹੀਂ ਕੋਈ ਨਹੀਂ ਆ, ਮੈਂ ਬੱਸ ਆ ਲੈਣ ਤੋਂ ਮੈਂ ਚੜਾ ਕੇ ਜਾਂਦੀ। ਹੁਣ ਨਾ ਫਿਕਰ ਕਰਿਓ ਕੋਈ, ਹੁਣ ਤੁਸੀਂ ਮਿਲ ਲਿਆ ਆ।
ਫਿਕਰ ਮੈਨੂੰ ਰਹਿਣਾ ਹੀ ਆ, ਫਿਕਰ ਕਰਨ ਨੂੰ ਮੈਂ ਹਟ ਨਹੀਂ ਜਾਣਾ।
ਨਹੀਂ
ਚੱਲ ਬੱਸ ਆ ਗਈ ਆ।
ਚੱਲ ਗਈ ਆ ਪਰੌਣੀ?
ਆਹੋ ਚੱਲ ਗਈ ਆ, ਉਹ ਆਂਦੀ ਬੱਸ ਆ ਲਾਸਟ ਆਉਣੀ ਆ ਤੇ ਫਿਰ ਮੈਂ ਚੜ ਜਾਨੀ ਆ।
ਮੈਂ ਕਿਹਾ ਮੈਂ ਬੜਾ ਦੀਪ ਨੂੰ ਸਮਝਾਇਆ ਵਾ।
ਹਾਂ।
ਤੇ ਉਹਦੇ ਹੁੰਦਿਆਂ ਤੂੰ ਗੋਹਾ ਕੂੜਾ ਕਰਦੀ ਫਿਰਦੀ ਆ, ਉਹਨੇ ਕਹਿਣਾ ਉਦੋਂ ਬੜੇ ਬਣ ਕੇ ਲੈ ਆਏ ਆ ਇਹਨੂੰ ਤੇ ਹੁਣ ਗੋਹਾ ਕੂੜਾ ਛਟਾਉਂਦੇ ਫਿਰਦੇ ਉਹਦੇ ਕੋਲ।
ਕੋਈ ਨਹੀਂ, ਮੈਂ ਸਮਝਾਉਂਗੀ ਦੀਪ ਨੂੰ, ਕੋਈ ਗੱਲ ਨੀ ਗੀ।
ਉਹਦੇ ਤੇ ਸਾਰਾ ਧੰਦਾਲ ਇਹਨੇ ਸੁੱਟ ਦੇਣਾ ਹੀ ਉਹ ਜੇ ਨਾ ਹਟੀ ਤੇ।
ਸਮਝਾਉਂਗੀ ਉਹਨੂੰ ਬਾਲ ਕੇ ਨਾ ਉੱਥੇ ਸਮਝਾਉਣੀ ਆ, ਕੋਈ ਗੱਲ ਨੀ ਗੀ।
ਆਹੋ ਸਮਝਾ ਕੇ ਰੱਖ।
ਤੇ ਨਾ ਆ ਪਰਮਲ ਜਿਹੜੀ ਇਹਨਾਂ ਨੂੰ ਪਾ ਲਈਏ ਬੋਰਿਆਂ 'ਚ।
ਇਹ ਵੇਚ ਦੇਣੀ ਆ ਬਸ, ਅੱਜ ਵੇਚ ਦਈਏ ਚਾਹੇ ਕੱਲ
ਵੇਚ ਕੇ ਚੁੱਕੋ ਖਲਾਰਾ, ਨਿਆਣੇ ਨਾ ਪੈਰਾਂ ਨਾਲ ਬਾਹਰ ਲਈ ਜਾਂਦੇ ਆ।
ਨਹੀਂ ਚੁੱਕ ਦੇਣਾ ਵਾ ਅੱਜ ਭਲਕ, ਬਸ ਮੁਕਾ ਦੇਣਾ ਕੰਮ ਇਹਦਾ।
ਦੀਦੀ ਕੀ ਕਰਨ ਡਏ ਜੇ?
ਕੁਛ ਨਹੀਂ ਬਸ।
ਹਾਂ।
ਕੰਮ ਧੰਦੇ।
ਨਿਬੇੜ ਲਿਆ ਕੰਮ ਧੰਦਾ?
ਦਿਨ ਇੰਨੇ ਛੋਟੇ ਆ ਵੀ ਕੰਮ ਕਿੱਥੇ ਨਿਬੜਦਾ ਵਾ।
ਹਾਂ ਇਹ ਤੇ
ਕੰਮ ਤੇ ਸਾਰਾ ਦਿਨ ਹੀ ਨਹੀਂ ਨਿਬੜਦਾ, ਨਿੱਕਾ ਨਿੱਕਾ ਕੰਮ।
ਨਾਲੇ ਕੱਲਾ ਬੰਦਾ ਉਵੇਂ ਕਰ ਕਰਕੇ ਕੰਮ ਪਰੇਸ਼ਾਨ ਹੋ ਜਾਂਦਾ ਆ, ਉੱਥੇ ਹੱਥ ਮਾਰ ਕੱਲੇ ਨੇ ਕਈ ਥਾਵਾਂ ਤੇ ਹੱਥ ਮਾਰਨੇ ਹੁੰਦੇ ਆ।
ਹਾਂ ਨਾਲੇ ਕੰਮ ਦੇ ਦਿਨ ਵਾ ਨਾ, ਬਾਹਰ ਵੀ ਕਣਕ ਕੁਣਕ ਬੀਜਣ ਦੇ, ਚਾਹ ਘਲਾ ਪਿੱਛੇ ਜੇ ਉਹ ਕਈ ਗੱਲਾਂ ਹੋ ਜਾਂਦੀਆਂ।
ਹਾਂ, ਮੇਰਾ ਤੇ ਮੇਰਾ ਤੇ ਆਪ ਬੜਾ ਕੰਮ ਹੀ ਕੱਲੀ ਜਾਣੀ ਜਾਂਦੇ ਹੁੰਦੇ ਆ, ਕੱਲੀ ਜਿੰਦ ਨੂੰ ਸੌ ਸਿਆਪੇ ਸਾਰੇ ਆਪ ਹੀ ਕਰਨੇ ਪੈਂਦੇ ਹੀ ਉਹ ਬੁੜੀ।
ਮੈਂ ਤੇ ਅੱਗੇ ਇੱਕ ਦਿਨ ਕਹਿਣ ਡਈ ਹਾਂ ਤੇਰੀ ਸੱਸ ਨੂੰ ਵੀ ਦੀਪ ਦਾ ਜਿਹੜਾ ਤੁਹਾਨੂੰ ਤੇ ਵਗੋਚਾ ਹੈ ਹੀ ਆ, ਮੈਨੂੰ ਆਪ ਨੂੰ ਬੜਾ ਵਾ, ਮੇਰੇ ਨਾਲ ਸੌ ਕੰਮ ਕਰਾ ਲੈਂਦੀ ਸੀ। ਤੇ ਦੂਜੀ ਗੱਲ ਵਾ ਉਦੋਂ ਦਾ ਨਾ ਖਾਲੀ ਖਾਲੀ ਜਿਹਾ ਹੋਇਆ ਕੁੜੀਆਂ ਤੋਂ ਬਗੈਰ ਵਿਹੜਾ ਭਾਂ ਭੂੰ ਕਰਨ ਡਿਆ ਈ।
ਆ ਵੇਖ ਲਾ ਤੇਰੇ ਸਾਹਮਣੇ ਹੀ ਆ। ਚੱਲ ਮੈਂ ਤੇ ਹਰ ਇੱਕ ਨੂੰ ਆਪਣੀ ਭੈਣ ਸਹੇਲੀ ਸਮਝਦੀ ਆ, ਪਤਾ ਨਹੀਂ ਕੋਈ ਸਮਝੇ ਨਾ ਸਮਝੇ, ਹਰ ਇੱਕ ਗੱਲ ਦਿਲ ਦੀ ਕਰ ਲੈਨੇ ਆ। ਕਿੱਡੀ ਕੁ ਗੱਲ ਹੋ ਗਈ ਸੀ ਹੈ ਤੇ ਚੁੱਕ ਮਾਂ ਲੈ ਗਈ ਆ। ਵੇਖਦੀ ਤੇ ਉੱਥੇ ਬਸੇਬਾ ਨਹੀਂ ਆ ਭਰਜਾਈਆਂ ਦੇ ਨਾਲ ਹੈਗਾ, ਇਹ ਦੱਸ ਮੈਨੂੰ ਜਿੱਦਾਂ ਦੇ ਹਾਲਾਤ ਦੱਸਦੀ।
ਤਾਈਆਂ ਪਰ ਚਲੋ ਉਹਨੂੰ ਇਹ ਹੀ ਵੀ ਇੱਥੇ ਵੀ ਮੇਰਾ ਕਰਕੇ ਲੜਾਈ ਰਹਿੰਦੀ ਆ ਤਾਂ ਇੱਥੋਂ ਲੜਾਈ ਮੁੱਕ ਜੂਗੀ।
ਲੈ ਨਿਆਣੇ ਵਾਲੀਆਂ ਗੱਲਾਂ ਕਰਦੀ, ਜਿੱਥੇ ਦੋ ਭਾਂਡੇ ਉਹ ਖੜਕਦੇ ਹੀ ਖੜਕਦੇ ਆ।
ਤੇ ਆ ਮਾਤਾ ਵੱਲ ਵੇਖ ਲਾ, ਸਵੇਰ ਦੀ ਗਈ ਉਹ ਤੇ ਪਿੱਛੇ ਦਾ ਧਿਆਨ ਨਹੀਂ। ਉਹਨੂੰ ਉੱਥੇ ਮਿਲਣ ਗਈ ਚੇਚਾ, ਉਹ ਹੋ ਗਈ ਨਹੁੰ ਤੇ ਮੈਨੂੰ ਇੱਥੇ ਬੈਠੀ ਨੂੰ ਮੱਥੇ ਵੱਟ ਪਾਉਂਦੀ ਆ। ਫਿਰ ਜਦੋਂ ਆਂਦੇ ਆ ਦੋਵਾਂ ਬੇੜੀਆਂ 'ਚ ਪੈਰ ਬੰਦਾ ਰੱਖੇ ਤੇ ਡੁੱਬਦਾ ਹੀ ਆ, ਜਾਂ ਤੇ ਨਹੁੰਆਂ ਨੂੰ ਇੱਕ ਬਰਾਬਰ ਰੱਖੇ ਦੋਵਾਂ ਨੂੰ, ਤੇ ਮੈਂ ਵੀ ਆਖਾਂ ਵੀ ਚੱਲ ਮੇਰੀ ਸੱਸ ਮਾਂ ਕਰਦੀ ਆ।
ਗੱਲ ਤੇ ਤੇਰੀ ਠੀਕ ਵਾ, ਪਰ ਚਲੋ ਮੈਂ ਤੇ ਇਹੋ ਆਨੀ ਆ ਵੀ ਜਿੱਥੇ ਦੋ ਜੀ ਚਾਰ ਜੀ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਰਹਿਣ ਡਏ ਆ ਨਾ, ਥੋੜਾ ਬਹੁਤਾ ਨੋਕ ਝੋਕ ਤਾਂ ਠਾਂ ਉੱਪਰ ਥੱਲੇ ਗੱਲਬਾਤ ਹੁੰਦੀ ਰਹਿੰਦੀ ਆ, ਤੇ ਉਹਨੂੰ ਏਡਾ ਵੱਡਾ ਮਸਲਾ ਨਾ ਬਣਾਓ ਵੀ ਘਰ ਛੱਡਣੇ ਪੈਣ ਜਾਂ ਦੁਨੀਆ ਛੱਡਣੀ ਪਵੇ, ਕਿਉਂਕਿ ਹਰ ਇੱਕ ਮਸਲੇ ਦਾ ਕੋਈ ਹੱਲ ਵਾ ਹਨਾ। ਬਾਕੀ ਤੁਹਾਡਾ ਕਿਹੜਾ ਏਡਾ ਰਾਣ ਮਿਆਣ ਸੀ, ਦੋ ਤੁਸੀਂ ਜਾਣੀਆਂ ਸੀ ਦਰਾਣੀ ਜਠਾਣੀ, ਉਹ ਸਿਲਾਈ ਕਰਦੀ ਸੀ ਘਰ ਦਾ ਕੰਮ ਕਰਕੇ, ਤੁਸੀਂ ਵਾਧੂ ਸਗੋਂ ਜੋਬਨ ਦੀ ਹੈਲਪ ਕਰ ਸਕਦੀਆਂ ਸੀ ਕਮਾਈ ਕਰਕੇ ਜਿੱਦਾਂ ਮਰਜ਼ੀ ਆ, ਪਰ ਤੁਸੀਂ ਨਿੱਕੀ ਨਿੱਕੀਆਂ ਨਿੱਕੀ ਨਿੱਕੀਆਂ ਗੱਲਾਂ ਨੂੰ ਇੰਨਾ ਵਧਾ ਲਿਆ ਕਿ ਉਹਨੂੰ ਘਰੋਂ ਨਿਕਲਣਾ ਪਿਆ।
ਮੈਂ ਤੇ ਸੱਚ ਪੁੱਛਦੀ ਆ ਨਾ ਤੇ ਜੋਬਨ ਨੂੰ ਮੈਂ ਐਸਾ ਕਰਕੇ ਬਾਹਰ ਘੱਲਿਆ ਵਾ, ਲੋਕੀ ਉਂਗਲੀਆਂ ਕਰਦੇ ਆ ਹਰ ਇੱਕ ਥਾਂ ਦੀ, ਮੈਨੂੰ ਜੋਬਨ ਨਾ ਜਾਣਾ ਜੋ ਦੱਸ, ਜਦੋਂ ਮੈਂ ਹੈਗੀ ਤੇਰੀ ਦਰਾਣੀ ਜਠਾਣੀ ਤੂੰ ਮੈਨੂੰ ਨਾਲ ਖੜ, ਆਪਣੀ ਸੱਸ ਨੂੰ ਖੜ। ਤੇ ਸੱਸ ਵੀ ਹੁਣ ਜਿੱਦਾਂ ਦੀ ਉਹ ਗਈ ਆ ਤੇ ਆਪ ਉੱਥੇ ਚਲ ਗਈ ਤੇ ਉਦੋਂ ਦੀ ਉਹਦਾ ਕੰਮ ਨੂੰ ਹੱਥ ਨੀ ਲਾਉਂਦੀ। ਅੱਜ ਤੇ ਚੱਲ ਭਲਾ ਉੱਥੇ ਗਈ ਆ ਤੇ ਉਹ ਖਾਂਦੀ ਆ ਪਕਾਉਂਦੀ ਆ ਤੇ ਚੱਲ ਬਸ ਜੀ ਵਿਹਲੀ ਸਾਰਾ ਦਿਨ।
ਚਲੋ ਸਾਲ 6 ਮਹੀਨੇ ਆਪੇ ਆ ਜਾਣਾ, ਆਪਣੇ ਘਰ ਹੀ ਆਉਣਾ, ਆਪਣਾ ਘਰ ਹੀ ਕੰਮ ਆਉਣਾ ਵਾ।
ਆਉਣਾ ਤੇ ਆਪਣਾ ਹੀ ਆ, ਉੱਥੇ ਕਿੰਨੇ ਝੱਲਣਾ ਵਾ। ਭਰਜਾਈ ਦੀ ਤੇ ਗੱਜ ਦੀ ਲੰਮੀ ਜ਼ਬਾਨ ਆ, ਕਿਤੇ ਵੰਨ ਸਵੰਨੀਆਂ ਗੱਲਾਂ ਕਰਦੀ ਸੀ।
ਆਹ
ਕਿਤੇ ਉਹਦਾ ਫੋਨ ਆਉਣ ਡਿਆ ਸੀ, ਮੈਂ ਤੇ ਉਹਨੂੰ ਆਖਿਆ, ਮੈਂ ਕਿਹਾ ਅਗਲੀ ਚਲ ਗਈ ਆ, ਪਤਾ ਨਹੀਂ ਉਹਨੇ 24 ਸਾਲੀ ਆਉਣਾ ਕਿ 25 ਸਾਲੀ ਆਉਣਾ ਕਿ ਆਉਣਾ ਕਿ ਨਹੀਂ। ਤੇ ਅਗਲਾ ਖਾ ਮੋਇਆ ਖੱਟ ਮੋਇਆ। ਤੇ ਮੈਂ ਤੇ ਜੋਬਨ ਨੂੰ ਇਹੋ ਸਲਾਹ ਦਿੱਤੀ ਓ ਵੀ ਸੀਮਟ ਸੂਮਟ ਸਭ ਛਡਾ ਸਟਾ ਕੇ ਦੇ ਮੈਨੂੰ ਤੇ ਮੈਂ ਲਾਵਾਂ ਮਿਸਤਰੀ ਤੇ ਕੋਠੀ ਕਰਾਈਏ ਪਲਸਤਰ। ਇਹਦਾ ਕੀ ਆ?
ਪਰ ਕੋਠੀ ਸਾਂਝੇ ਘਰੋਂ ਨਹੀਂ ਪਈ?
ਇਹਦਾ ਤੇ ਕੁਛ ਨਹੀਂ। ਸਾਂਝੇ ਘਰੋਂ ਕੀ ਪਈ ਆ? ਉਹ ਤੇ ਅਗਲਾ ਦਾਰੂ ਮੂੰਹ ਹੀ ਜਾੜ ਜਾੜ ਕੇ ਆਓ ਗਿਆ ਅੰਤਰਾ, ਤੇ ਅਸੀਂ ਹੁਣ ਦੱਸ ਕੀ ਕਰੀਏ ਸਾਰਾ ਲੱਗਣ ਤੇ।
ਨਹੀਂ ਦਵਿੰਦਰ, ਚੱਲ ਦਾਰੂ ਪੀਂਦਾ ਸੀ ਗੱਲ ਵੱਖਰੀ, ਉਦੋਂ ਵਾਈ ਜੋਤੀ ਸੋਹਣੀ ਸੀ, ਸਾਡੇ ਹੁੰਦਿਆਂ ਕਮਰੇ ਖੜੇ ਕੀਤੇ ਆ, ਘਰ 'ਚ ਹੀ ਕੀਤੇ ਆ।
ਤੇ ਚੱਲ ਕੋਈ ਨਹੀਂ, ਜੇ ਘਰ ਚੋਂ ਕੀਤੀ ਆ ਤੇ ਮੈਂ ਖਰਚਾ ਲੈ ਲੂੰ, ਜਿਹੜਾ ਮੈਂ ਕਰੂੰਗੀ ਉਹ ਲਊਂਗੀ।
ਆਹੋ, ਜਾਂ ਲੈ ਲਿਓ ਜਾਂ ਦੇ ਲਿਓ, ਜੇ ਤੁਹਾਡੀ ਇੱਕ ਥਾਂ ਨਹੀਂ ਬਣਦੀ ਤੇ।
ਆਹੋ ਤੇ ਅਸੀਂ ਉਦੋਂ ਦੇ ਆਏ ਆ ਇਹੋ ਕੁੱਲਿਆਂ 'ਚ ਨਾ ਕਿਤੇ ਹੱਥ ਫਿਰਿਆ ਤੇ ਕਿਤੇ ਮਹਾਰਾਜ ਦਾ ਘਰ ਪੈਰ ਪਵਾਵਾਂਗੇ ਤੇ ਚਲੋ ਮੈਂ ਆਖਣ ਡਈ ਹਾਂ ਕਰੀਏ ਤੇ ਚਲੋ ਭੈਣ ਭਰਾਵਾਂ ਕੋ ਖਾਈਦਾ ਜਾਈਦਾ ਵਾ, ਹੈਂ ਲੋਕੀ ਆਉਂਦੇ ਵੀ ਆ।
ਉਹੀ ਤਾਂ ਹੈ।
ਤੇ ਹੁਣ ਆਪਾਂ ਵੀ ਹਨਾ ਕਰੀਏ ਤੇ ਚੱਲ ਸੋਹਣਾ ਬੜਾ ਹੋ ਜਾਊਗਾ ਤੇ ਨਾਲੇ ਭੈਣ ਭਰਾ ਸੱਦਾਂਗੇ।
ਆਹੋ ਚਲੋ ਇਹ ਤਾਂ ਹੈ।
ਆਹੋ ਤੇ ਮੈਂ ਤਾਂ ਤੇਰੇ ਵਾਲਾ ਹੀ, ਮੈਂ ਜੇ ਕੱਲੀ ਵੀ ਨਾ ਏਦਾਂ ਬੋਰ ਪਟਾਂਗੂ ਬੈਠੀ ਰਹਿੰਦੀ ਆ।
ਕੋਈ ਨੀ ਬਹਿ, ਮੈਂ ਚਾਹ ਬਣਾਵਾਂ।
ਆਹ ਨਹੀਂ ਨਹੀਂ, ਚਾਹ ਨਹੀਂ ਪੀਣੀ, ਆ ਜਾ ਘਰ, ਤੂੰ ਤਾਂ ਗੁੱਸਾ ਹੀ ਕਰ ਲਿਆ ਲੱਗਦਾ।
ਨਹੀਂ ਗੁੱਸਾ ਗਾਸਾ ਕੀ ਕਰਨਾ, ਘਰ ਹੀ ਨਿੱਕੇ ਨਿੱਕੇ ਕੰਮ ਨਹੀਂ ਮੁੱਕਦੇ।
ਹਾਂ ਚੱਲ ਠੀਕ ਚੱਲ।
ਆਉਂਗੀ ਕੋਈ ਨੀ। ਉਹ ਚੱਲ ਕਾਹਦਾ ਗਈ ਆ, ਹੁਣ ਪੂਰਾ ਘਰ ਹੀ ਹੜੱਪਣ ਨੂੰ ਫਿਰਨ ਡਈ ਆ। ਸਾਡੇ ਹੁੰਦੇ ਹੀ ਘਰ ਬਣਿਆ ਵਾ, ਸਾਂਝੇ ਘਰ ਚ ਕਮਰੇ ਖੜੇ ਹੋਏ ਆ।